ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ ਆਸਾ ਰਾਗ ਦੇ ਵਿੱਚ। ਭਗਤ ਜੀ ਦੇ 10 ਸ਼ਬਦ ਕੱਲ ਸੰਪੂਰਨ ਹੋਏ ਸੀ। ਅੱਜ 11ਵਾਂ ਸ਼ਬਦ ਭਗਤ ਕਬੀਰ ਸਾਹਿਬ ਜੀ ਭਾਈ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਬਾਤੀ ਸੁੱਕੀ ਤੇਲ ਨਖੁੱਟਾ, ਮੰਦਲ ਨਾ ਬਾਜੈ ਨਟ ਪੈ ਸੁੱਤਾ। ਬੁਝ ਗਈ ਅਗਨ ਨਾ ਨਿਕਸਿਓ ਧੂਆ, ਰਵ ਰਿਆ ਏਕ ਅਵਰ ਨਹੀਂ ਦੂਆ। ਧੰਨ ਧੰਨ ਭਗਤ ਕਬੀਰ ਸਾਹਿਬ ਜੀ ਆਪਣੀ ਬਾਣੀ ਦੇ ਵਿੱਚ, ਇਸ ਸ਼ਬਦ ਦੇ ਵਿੱਚ ਸਾਨੂੰ ਜੀਵਾਂ ਨੂੰ ਫਿਰ ਉਪਦੇਸ਼ ਬਖਸ਼ਿਸ਼ ਕਰਦੇ ਹਨ। ਜਿਵੇਂ ਕਿ ਪਿਛਲੇ ਸ਼ਬਦ ਵਿੱਚ ਭਗਤ ਜੀ ਨੇ ਬਚਨ ਕੀਤੇ ਸੀ, ਸਨਕ ਸਨੰਦ ਮਹੇਸ਼ ਸਮਾਨਾ, ਉਹਦੀ ਬੇਅੰਤਤਾ ਦਾ ਭਗਤ ਜੀ ਕਹਿੰਦੇ ਕੋਈ ਵੀ ਅੰਤ ਨਹੀਂ ਪਾ ਸਕਿਆ, ਕਿਉਂਕਿ ਉਹ ਪ੍ਰਭੂ ਬੇਅੰਤ ਹੈ। ਜਿੱਥੇ ਵੱਡੇ ਵੱਡੇ ਦੇਵਤੇ ਰਿਸ਼ੀ ਜਨ ਉਹਦੀ ਬੇਅੰਤਤਾ ਨੂੰ ਪਾ ਨਹੀਂ ਸਕੇ, ਕਿਉਂ ਉਹ ਵੱਡਾ ਬੇਅੰਤ ਹੈ। ਇਸ ਸ਼ਬਦ ਵਿੱਚ 11ਵੇਂ ਸ਼ਬਦ ਵਿੱਚ ਭਗਤ ਜੀ ਬਚਨ ਕਰਦੇ ਹਨ, ਬਾਤੀ ਸੁੱਕੀ ਤੇਲ ਨਖੁੱਟਾ। ਜਿਵੇਂ ਭਗਤ ਜੀ ਵਰਣਨ ਕਰਦੇ ਸੀ ਪਿੱਛੇ ਸ਼ਬਦ ਦੇ ਵਿੱਚ ਬਚਨ ਕੀਤੇ ਸੀ, ਜਬ ਲਗ ਤੇਲ ਦੀਵੇ ਮੁਖ ਬਾਤੀ। ਉੱਥੇ ਸਾਡੇ ਸਰੀਰ ਬਾਰੇ ਭਗਤ ਜੀ ਸਵਾਸਾਂ ਬਾਰੇ ਵਰਣਨ ਕੀਤਾ ਸੀ। ਇੱਥੇ ਉਸੇ ਤਰ੍ਹਾਂ ਹੀ ਉਦਾਹਰਣ ਲੈਂਦੇ ਹਨ, ਬਾਤੀ ਸੁੱਕੀ। ਕਹਿੰਦੇ ਜਦੋਂ ਤੇਲ ਨਖੁੱਤਾ ਤੋਂ ਭਾਵ ਖਤਮ ਹੋ ਜਾਂਦਾ, ਤੇਲ ਜਲ ਜਾਂਦਾ ਤੇ ਬਾਤੀ ਸੁੱਕ ਜਾਂਦੀ ਹੈ, ਜਿਹੜੀ ਦੀਵੇ ਦੀ ਬੱਤੀ ਹੈ।
ਭਗਤ ਜੀ ਕਹਿੰਦੇ ਉਹ ਸੁੱਕ ਜਾਂਦੀ ਹੈ ਬਾਤੀ ਜਦੋਂ ਤੇਲ ਜਿਹੜਾ ਉਹ ਸਹਿਜੇ ਸਹਿਜੇ ਖਤਮ ਹੋ ਜਾਂਦਾ ਹੈ। ਇੱਥੇ ਦੇਖੋ ਭਗਤ ਜੀ ਬਚਨ ਕਰਦੇ ਨੇ, ਕਹਿੰਦੇ ਹਿੰਗਤਾ ਜਿਹੜੀ ਮਾਇਆ ਦੇ ਨਾਲ ਮੋਹ ਸੀ ਸਾਡਾ, ਭਗਤ ਜੀ ਕਹਿੰਦੇ ਉਹ ਸਹਿਜੇ ਸਹਿਜੇ ਜਿਵੇਂ ਤੇਲ ਦਾ ਦੀਵਾ ਜਲਦਾ ਤਾਂ ਸਹਿਜੇ ਸਹਿਜੇ ਤੇਲ ਖਤਮ ਹੋ ਜਾਂਦਾ। ਇਸੇ ਤਰ੍ਹਾਂ ਪ੍ਰਭੂ ਦੀ ਕਿਰਪਾ ਦੇ ਨਾਲ ਭਗਤ ਜੀ ਕਹਿੰਦੇ ਇਹ ਹਿਰਦੇ ਦੇ ਵਿੱਚੋਂ ਮਾਇਆ ਦਾ ਜਿਹੜਾ ਮੋਹ ਸੀ, ਹਿੰਗਤਾ ਸੀ, ਮਾਇਆ ਦੇ ਨਾਲ ਤ੍ਰਿਸ਼ਨਾ ਦੀ ਅਗਨ ਦੇ ਨਾਲ ਇਹ ਮਨ ਜਲਦਾ ਸੀ। ਭਗਤ ਜੀ ਕਹਿੰਦੇ ਸਹਿਜੇ ਸਹਿਜੇ ਤ੍ਰਿਸ਼ਨਾ ਉਹਨੇ ਬੁਝਾਤੀ, ਖਤਮ ਕਰਤੀ। ਤੇ ਬਚਨ ਕਰਦੇ ਹਨ, ਮੰਦਲ ਨਾ ਬਾਜੇ ਨਟ ਪੈ ਸੁੱਤਾ। ਨਟ ਮਨੁੱਖ ਨੂੰ ਕਹਿੰਦੇ ਹਨ, ਜੀਵ ਨੂੰ ਕਹਿੰਦੇ। ਹੁਣ ਸ਼ਾਂਤੀ ਦੀ ਨੀਂਦ ਵਿੱਚ ਅਸੀਂ ਸੁੱਤੇ ਪਏ ਹਾਂ। ਪਹਿਲੋਂ ਫੁਰਨਿਆਂ ਦੀ ਨੀਂਦ ਦੇ ਵਿੱਚ ਮਨ ਜਿਹੜਾ ਸੀ ਉਹ ਛਾਲਾਂ ਮਾਰਦਾ ਸੀ, ਭੜਕਦਾ ਸੀ। ਪਰ ਭਗਤ ਜੀ ਕਹਿੰਦੇ ਹੁਣ ਜਦੋਂ ਦਾ ਇਹ ਤ੍ਰਿਸ਼ਨਾ ਦੀ ਅੱਗ ਜਿਹੜੀ ਸੀ ਉਹ ਖਤਮ ਹੋ ਗਈ ਤੇ ਮੰਦਲ ਨਾ ਬਾਜੇ, ਕਹਿੰਦੇ ਸਰੀਰ ਵਿੱਚ ਜਿਹੜੇ ਮਾਇਆ ਦੇ ਤਮਾਸ਼ੇ ਵਾਜੇ ਵੱਜਦੇ ਸੀ ਉਹ ਸਹਿਜੇ ਸਹਿਜੇ ਭਗਤ ਜੀ ਕਹਿੰਦੇ ਖਤਮ ਹੋ ਗਏ। ਕਹਿੰਦੇ ਉਹ ਮਾਇਆ ਦਾ ਨਾਲ ਮਨੁੱਖ ਦਾ ਮਨ ਜਿਹੜਾ ਸੀ ਉਹ ਨੱਚਦਾ ਸੀ, ਜਿਵੇਂ ਇੱਕ ਮੰਦਾਰੀ ਵਾਲਾ ਇੱਕ ਰਿੱਛ ਨੂੰ ਨਚਾਉਂਦਾ, ਇੱਕ ਬਾਂਦਰ ਨੂੰ ਨਚਾਉਂਦਾ। ਇਸੇ ਤਰ੍ਹਾਂ ਤ੍ਰਿਸ਼ਨਾ ਜਿਹੜੀ ਇਹ ਮਨੁੱਖ ਨੂੰ ਨਚਾਉਂਦੀ ਹੈ। ਤੇ ਦੇਖੋ ਮਨੁੱਖ ਸਾਰੀ ਜ਼ਿੰਦਗੀ ਉਹਦੇ ਪਿੱਛੇ ਹੀ ਨੱਚਦਾ ਫਿਰਦਾ, ਟੱਪਦਾ ਫਿਰਦਾ, ਕਦੀ ਇੱਧਰ ਚਲਾ ਗਿਆ। ਮਨ ਜਿਹੜਾ ਉਹ ਇੱਕ ਚੰਚਲ ਮਨ ਜਿਹੜਾ ਉਹ ਭੱਜਦਾ, ਦੌੜਦਾ ਹਰ ਫੁਰਨਿਆਂ ਦੇ ਵਿੱਚ। ਤੇ ਭਗਤ ਜੀ ਕਹਿੰਦੇ ਸਿਲਸਿਲਾ ਖਤਮ ਹੋ ਜਾਂਦਾ ਜਦੋਂ ਮਾਲਕ ਦੇ ਨਾਲ ਮਨ ਜੁੜਦਾ। ਬਚਨ ਕੀਤਾ ਨਾ, ਕਹੋ ਕਬੀਰ ਨਦਰ ਕੈਸੇ ਕਰੇ ਜੀ ਮੀਰਾ। ਮੀਰਾ ਕਹਿੰਦੇ ਹਨ ਬਾਦਸ਼ਾਹ ਨੂੰ, ਕਹਿੰਦੇ ਪਾਤਸ਼ਾਹ ਜੀ ਨਦਰ ਕਰ ਦੇਣ, RAM ਨਾਮ ਲਗ ਉਤਰੇ ਤੀਰਾ। ਕਹਿੰਦੇ RAM ਦੇ ਨਾਮ ਦੇ ਨਾਲ ਅਸੀਂ ਇਸ ਜਲ ਸੰਸਾਰ ਜਲ ਦੇ ਸਾਗਰ ਤੋਂ ਪਾਰਲੇ ਬੰਨੇ ਲੱਗ ਸਕਦੇ ਹਾਂ, ਤਰ ਸਕਦੇ ਹਾਂ। ਭਗਤ ਜੀ ਕਹਿੰਦੇ ਇੱਥੇ ਫਿਰ ਜਦੋਂ ਮਨ ਉਹਦੇ ਚਰਨਾਂ ਵਿੱਚ ਟਿਕ ਜਾਂਦਾ, ਫਿਰ ਭਗਤ ਜੀ ਕਹਿੰਦੇ ਬੇਪਰਵਾਹ ਹੋ ਕੇ ਮਨੁੱਖ ਸੌਂਦਾ, ਬੇਪਰਵਾਹ ਨੀਂਦ ਆਉਂਦੀ ਹੈ। ਫਿਰ ਭਗਤ ਜੀ ਮੰਦਲ ਨਾ ਬਾਜੈ। ਭਗਤ ਜੀ ਕਹਿੰਦੇ ਜਿਹੜੇ ਅੰਦਰ ਵਾਜੇ ਮਾਇਆ ਦੇ ਵੱਜਦੇ ਸੀ ਨਾ, ਉਹ ਲਹਿ ਗਏ, ਖਤਮ ਹੋ ਗਏ। ਨਟ ਪੈ ਸੁੱਤਾ, ਹੁਣ ਬੇਪਰਵਾਹ ਦੇ ਹੋ ਕੇ ਮੈਂ ਪ੍ਰਭੂ ਦੇ ਚਰਨਾਂ ਦੇ ਵਿੱਚ ਮੇਰਾ ਮਨ ਟਿਕ ਗਿਆ। ਬੁਝ ਗਈ ਅਗਨ ਨਾ ਨਿਕਸਿਓ ਧੂਆ, ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਹਨ। ਕਹਿੰਦੇ ਜਦੋਂ ਤ੍ਰਿਸ਼ਨਾ ਦੀ ਅੱਗ ਬੁਝ ਜਾਂਦੀ ਹੈ ਨਾ ਭਾਈ, ਫਿਰ ਧੂੰਆਂ ਵੀ, ਜਦੋਂ ਅੱਗ ਬੁਝਦੀ ਹੈ ਨਾ ਸੰਸਾਰ ਦੇ ਵਿੱਚ ਵੀ ਦੇਖੋ, ਫਿਰ ਧੂੰਆਂ ਵੀ ਸਹਿਜੇ ਸਹਿਜੇ ਖਤਮ ਹੋ ਜਾਂਦਾ ਹੈ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਅੰਦਰ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ ਉਹ ਖਤਮ ਹੋ ਗਈ, ਬੁਝ ਗਈ, ਤੇ ਜਿਹੜਾ ਧੂੰਆਂ ਨਿਕਲਦਾ ਸੀ ਉਹ ਸਹਿਜੇ ਸਹਿਜੇ ਔਗਣਾਂ ਦਾ ਧੂੰਆਂ ਵੀ ਲਹਿ ਜਾਂਦਾ, ਖਤਮ ਹੋ ਜਾਂਦਾ ਹੈ, ਉਹ ਵੀ ਉਤਰ ਜਾਂਦਾ। ਰਵ ਰਿਆ ਏਕ ਅਵਰ ਨਹੀਂ ਦੂਆ, ਹੁਣ ਕਹਿੰਦੇ ਦੂਜਾ ਕੋਈ ਨਜ਼ਰ ਨਹੀਂ ਆਉਂਦਾ। ਕਬੀਰ ਸਾਹਿਬ ਜੀ ਕਹਿੰਦੇ ਰਵ ਰਿਆ ਇੱਕ, ਹੁਣ ਤਾਂ ਇੱਕ ਹੀ ਹਰ ਚੀਜ਼, ਹਰ ਜੀਵ ਜੰਤੂਆਂ ਤੱਕ, ਮਨੁੱਖਤਾ ਤੱਕ ਇੱਕੋ ਹੀ ਨਜ਼ਰ ਆਉਂਦਾ ਹੈ, ਹਰ ਇੱਕ 'ਚ ਉਹ ਰਵ ਰਿਹਾ ਦਿਖ ਰਿਹਾ ਹੈ। ਪਹਿਲੋਂ ਦੇਖੋ ਹਿੰਗਤਾ ਦੀ ਕੰਧ ਕਰਕੇ ਨਜ਼ਰ ਨਹੀਂ ਆਉਂਦਾ ਸਾਨੂੰ, ਦੂਈ ਨਜ਼ਰ ਆਉਂਦੀ ਹੈ, ਤਾਂ ਇੱਕੋ ਕਿੱਥੋਂ ਦਿਖਣਾ? ਇੱਕ ਦੀ ਇੱਕ ਸਮਬਿਰਤੀ ਬਣੇਗੀ ਤਾਂ ਇੱਕ ਨਜ਼ਰ ਆਏਗਾ। ਜਿੰਨਾ ਚਿਰ ਅੰਦਰ ਦੂਈ ਤੀ ਹੈ, ਜਿੰਨਾ ਚਿਰ ਮਾਇਆ ਦਾ ਪ੍ਰਭਾਵ ਹੈ, ਮੋਹ ਦਾ ਪ੍ਰਭਾਵ ਹੈ, ਭਗਤ ਜੀ ਕਹਿੰਦੇ ਫਿਰ ਇੱਕੋ ਦੇ ਦਰਸ਼ਨ ਨਹੀਂ ਪਾ ਸਕਾਂਗੇ। ਜਦੋਂ ਇੱਕੋ ਦੇ ਨਾਲ ਜੁੜ ਗਏ, ਇਹ ਤ੍ਰਿਸ਼ਨਾ ਦੀ ਅੱਗ ਬੁਝ ਗਈ, ਧੂੰਆਂ ਖਤਮ ਹੋ ਗਿਆ ਔਗਣਾਂ ਦਾ। ਭਗਤ ਜੀ ਕਹਿੰਦੇ ਰਵ ਰਿਆ ਇੱਕ ਅਵਰ ਨਹੀਂ ਦੂਆ, ਫਿਰ ਸਭ ਵਿੱਚ ਇੱਕੋ ਦਿਖੇਗਾ। ਸਾਰੀ ਸ੍ਰਿਸ਼ਟੀ ਵਿੱਚ ਇੱਕ ਸਮਬਿਰਤੀ ਬਣ ਜਾਵੇਗੀ, ਸਾਰਿਆਂ ਵਿੱਚ ਉਹ ਪ੍ਰਮਾਤਮਾ ਪ੍ਰਭੂ ਨਜ਼ਰ ਆਵੇਗਾ, ਹਰ ਜੀਵ ਦੇ ਵਿੱਚ ਉਹਦਾ ਸਰੂਪ ਦਿਖੇਗਾ। ਫਿਰ ਹਿੰਗਤਾ ਹਉਮੈ ਲਹਿ ਜਾਵੇਗੀ, ਝਗੜਾ ਖਤਮ ਹੋ ਜਾਵੇਗਾ, ਇਹ ਸਿਲਸਿਲਾ ਜਿਹੜਾ ਚੱਲਦਾ। ਫਿਰ ਧਰਮ, ਮਜ਼ਹਬ, ਜਾਤ ਪਾਤ, ਬਰਾਦਰੀ ਕੁਝ ਵੀ ਨਹੀਂ ਰਹਿਣੀ। ਇਹ ਓਨਾ ਚਿਰ ਹੀ ਹੈ ਜਿੰਨਾ ਚਿਰ ਦੂਈ ਹੈ। ਤੇ ਇੱਕੋ ਜਿਹੜਾ ਪਰਮਾਤਮਾ ਜਦੋਂ ਉਹ ਦਿਖ ਜਾਂਦਾ, ਫਿਰ ਦੂਈ ਖਤਮ ਹੋ ਜਾਂਦੀ ਹੈ। ਸਾਰੇ ਜੀਵਾਂ ਵਿੱਚ ਇੱਕੋ ਹੀ ਠਾਕਰ ਪਰਮਾਤਮਾ ਹਰੀ ਅੱਲਾ ਵਾਹਿਗੁਰੂ ਨਜ਼ਰ ਆਉਂਦਾ। ਰਵ ਰਿਆ ਇੱਕ ਅਵਰ ਨਹੀਂ ਦੂਆ। ਭਗਤ ਜੀ ਕਹਿੰਦੇ ਦੂਜਾ ਫਿਰ ਨਜ਼ਰ ਨਹੀਂ ਆਉਂਦਾ। ਰਹਾਉ। ਵਿਸ਼ਰਾਮ ਦੇ ਕੇ ਬਚਨ ਕਰਦੇ ਹਨ ਭਾਈ, ਟੁੱਟੀ ਤੰਤ ਨਾ ਵੱਜੈ ਰਬਾਬ। ਜਿਸ ਤਰ੍ਹਾਂ ਕਹਿੰਦੇ ਇੱਕ ਤੰਦ ਟੁੱਟਦੀ ਹੈ ਨਾ, ਰਬਾਬ ਦੇ ਉੱਤੇ ਇੱਕ ਤਾਰ ਚੱਲਦੀ ਹੈ, ਤਾਰ ਦੇ ਨਾਲ ਹੀ ਰਬਾਬ ਚੱਲਦੀ ਹੈ। ਜੇ ਟੁੱਟ ਜਾਵੇ ਉਹਦਾ ਜਿਹੜਾ ਅੰਦਰ ਸਾਜ਼ ਪੈਦਾ ਹੁੰਦਾ ਨਾ, ਧੁਨ ਪੈਦਾ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਕਹਿੰਦੇ ਇਸ ਤਰ੍ਹਾਂ ਅੰਦਰੋਂ ਜਿਹੜੀ ਹਿੰਗਤਾ ਦੀ ਤੰਦ ਸੀ ਉਹ ਟੁੱਟ ਗਈ, ਮੋਹ ਦੀ ਤੰਦ ਮਹਾਰਾਜ ਨੇ ਤੋੜਤੀ। ਜਿਵੇਂ ਇਹ ਰਬਾਬ ਦੀ ਤੰਦ ਟੁੱਟ ਜੇ ਤੇ ਉਹ ਧੁਨ ਖਤਮ ਹੋ ਜਾਂਦੀ ਹੈ, ਇਸੇ ਤਰ੍ਹਾਂ ਭਗਤ ਜੀ ਕਹਿੰਦੇ ਸਾਡੇ ਹਿਰਦੇ ਵਿੱਚੋਂ ਇਹ ਮੋਹ ਦੀ ਤੰਦ ਜਿਹੜੀ ਸੀ ਉਹ ਟੁੱਟ ਗਈ। ਭੁੱਲ ਭੂਲ ਬਿਗਾਰਿਓ ਆਪਣਾ ਕਾਜ, ਜਿਹੜਾ ਕਾਰਜ ਅਸੀਂ ਭੁੱਲੇ ਪਏ ਸੀ ਭਗਤ ਜੀ ਕਹਿੰਦੇ ਉਹ ਚੇਤੇ ਆ ਗਿਆ।
ਜਿਹੜੇ ਕਾਰਜ ਕਰਕੇ ਸੰਸਾਰ ਤੇ ਆਏ ਸੀ, ਸ੍ਰਿਸ਼ਟੀ ਤੇ ਜਨਮ ਹੋਇਆ ਸੀ, ਮਨੁੱਖਾ ਦੇਹ ਪਾਈ, ਮਾਨਸ ਦੇਹ ਮਨੁੱਖਾ ਜਨਮ। ਭਗਤ ਜੀ ਕਹਿੰਦੇ ਉਹ ਚੇਤੇ ਆ ਗਿਆ, ਭੂਲ ਵਿਗਾਰਿਓ ਆਪਣਾ ਕਾਜ। ਨਹੀਂ ਤੇ ਭੁੱਲ ਜਾਂਦੇ ਆ ਨਾ, ਇਹ ਕਾਜ ਕਿਹੜਾ ਹੈ ਜਿਹੜਾ ਕਰਨ ਵਾਸਤੇ ਅਸੀਂ ਪਹੁੰਚੇ ਆਏ ਆ ਸੰਸਾਰ ਤੇ। ਇਹ ਭਗਤ ਜੀ ਕਹਿੰਦੇ ਉਹ ਚੇਤੇ ਆ ਗਿਆ। ਕਥਨੀ ਬਦਨੀ ਕਹਿਣ ਕਹਾਵਨ, ਜਿਹੜਾ ਹਿਰਦੇ ਵਿੱਚ ਵਾਰ-ਵਾਰ ਇੱਕੋ ਹੀ ਗੱਲਾਂ ਕਰਦੇ ਸੀ, ਬਦ ਫੈਲੀਆਂ ਕਰਦੇ ਸੀ, ਤੇ ਭਗਤ ਜੀ ਕਹਿੰਦੇ ਉਹ ਖਤਮ ਹੋ ਗਈਆਂ। ਆਪਣੇ ਆਪ ਨੂੰ ਕਹਿੰਦੇ ਸੀ ਮੈਂ ਹੀ ਮੈਂ ਹਾਂ, ਹਰ ਗੱਲ ਵਿੱਚ ਆਪਣੇ ਆਪ ਨੂੰ ਪ੍ਰਗਟ ਕਰਦੇ ਸੀ। ਭਗਤ ਜੀ ਕਹਿੰਦੇ ਉਹ ਲਹਿ ਗਿਆ, ਖਤਮ ਹੋ ਗਿਆ। ਸਮਝ ਪਰੀ ਤੋ ਵਿਗਸਿਓ ਗਾਵਨ, ਕਹਿੰਦੇ ਫਿਰ ਗਾਵਨ ਵਿਸਰ ਗਿਆ। ਕਹਿੰਦੇ ਸਮਝ ਆ ਗਈ, ਸੋਝੀ ਆ ਗਈ, ਉਹ ਗਿਆਨ ਹੋ ਗਿਆ। ਐਤ ਕਬੀਰ ਪੰਚ ਜੋ ਚੁਰੈ, ਤਿਨ ਤੇ ਨਾਹੀ ਪਰਮ ਪਦ ਦੂਰੇ।
ਫਿਰ ਦੂਰ ਨਹੀਂ ਉਹ ਜਾਪਦਾ, ਫਿਰ ਪਰਮ ਪਦ ਦੂਰ ਨਹੀਂ ਜਾਪਦਾ ਕਿ ਬੜੀ ਦੂਰ ਹੈ, ਕਿਵੇਂ ਪ੍ਰਾਪਤੀ ਹੋਵੇਗੀ। ਫਿਰ ਔਖਾ ਪੈਂਡਾ ਵੀ ਸੌਖਾ ਹੋ ਜਾਂਦਾ। ਭਗਤ ਜੀ ਕਹਿੰਦੇ ਐਤ ਕਬੀਰ, ਕਬੀਰ ਸਾਹਿਬ ਜੀ ਕਹਿਣਾ ਕਰਦੇ ਹਨ, ਪੰਚ ਜੋ ਚੁਰੇ, ਜਿਹੜੇ ਪੰਚ ਅੰਦਰ ਚੋਰ ਸਨ, ਪੰਜ ਸਨ ਜਿਹੜੇ ਛੱਡਦੇ ਹੀ ਨਹੀਂ ਸੀ ਬਾਂਹ, ਜਿਹੜੇ ਖਹਿੜਾ ਹੀ ਨਹੀਂ ਛੱਡਦੇ, ਪੰਜ ਵਿਕਾਰ। ਤੇ ਭਗਤ ਜੀ ਕਹਿੰਦੇ ਉਹ ਲਹਿ ਗਏ, ਖਤਮ ਹੋ ਗਏ, ਨੱਠ ਗਏ। ਕਹਿਤ ਕਬੀਰ ਪੰਚ ਜੋ ਚੁਰੈ, ਤਿਨ ਤੇ ਨਾਹੇ ਪਰਮ ਪਦ ਦੂਰੈ। ਕਹਿੰਦੇ ਪੰਜ ਹਿੰਗਤਾ ਦੇ ਜਿਹੜੇ ਰੋਗ ਸੀ ਖਤਮ ਹੋ ਗਏ, ਵਿਕਾਰ ਲਹਿ ਗਏ, ਚੋਰ ਚਲੇ ਗਏ। ਕਹਿੰਦੇ ਅੰਜ ਉਹ ਪ੍ਰਮਾਤਮਾ ਦੇ ਨਾਮ ਦਾ ਪ੍ਰਕਾਸ਼ ਹੋ ਗਿਆ। ਤਿਨ ਤੇ ਨਾਹੀ ਪਰਮ। ਫਿਰ ਹੁਣ ਕੀ ਪਾਤਸ਼ਾਹ ਜੀ ਕਹਿੰਦੇ, ਭਗਤ ਜੀ ਕਹਿੰਦੇ ਹੁਣ ਐ ਜਾਪਦਾ ਕਿ ਉਹ ਮੰਜ਼ਿਲ ਨੇੜੇ ਹੈ, ਉਹ ਨਜ਼ਰ ਆਉਣ ਲੱਗ ਗਿਆ ਕਿ ਉਹਦੀ ਪ੍ਰਾਪਤੀ ਹੋ ਜਾਵੇ। ਪਰਮ ਪਦ ਜਿਹੜਾ ਹੁੰਦਾ ਪ੍ਰਕਾਸ਼ ਪਰਮ ਪਰਮਾਤਮਾ ਦਾ ਹਿਰਦੇ ਦੇ ਵਿੱਚ ਹੀ ਭਗਤ ਜੀ ਕਹਿੰਦੇ ਪ੍ਰਕਾਸ਼ ਹੋ ਗਿਆ, ਉਹ ਹੁਣ ਦੂਰ ਨਹੀਂ ਜਾਪਦਾ। ਪਹਿਲੋਂ ਵਾਟ ਲੰਮੀ ਜਾਪਦੀ ਸੀ, ਔਖੀ ਵਾਟ, ਔਖਾ ਪੈਂਡਾ ਲੱਗਦਾ ਸੀ। ਭਗਤ ਜੀ ਕਹਿੰਦੇ ਹੁਣ ਤਾਂ ਸੌਖਾ ਹੋ ਗਿਆ, ਹੁਣ ਤਾਂ ਸਾਹਮਣੇ ਖੜਿਆ ਉਹ ਪਰਮਾਤਮਾ ਨਜ਼ਰ ਆਉਂਦਾ, ਹਰ ਜੀਵ ਵਿੱਚ ਉਹ ਦਿਖਦਾ। ਇਹ ਭਗਤ ਜੀ ਇਹ ਸ਼ਬਦ ਦੀ ਵਿਚਾਰ ਬਖਸ਼ਦੇ ਹਨ। ਅਗਲਾ ਸ਼ਬਦ ਆਰੰਭ ਕਰਦੇ ਹਨ। ਆਸਾ ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਇਸ ਸ਼ਬਦ ਵਿੱਚ, 12ਵੇਂ ਸ਼ਬਦ ਵਿੱਚ ਵੀ ਭਗਤ ਜੀ ਮੋਹ ਮਮਤਾ ਬਾਰੇ ਵਰਣਨ ਕਰਦੇ ਹਨ। ਕਹਿੰਦੇ ਸੁੱਤ ਮਾਂ ਜਿਹੜੀ ਹੈ ਨਾ, ਉਹ ਪੁੱਤਰ ਦੇ ਔਗਣਾਂ ਨੂੰ ਭੁੱਲਦੀ ਹੈ ਵਾਰ-ਵਾਰ। ਇਸੇ ਤਰ੍ਹਾਂ ਉਹ ਮਾਂ ਹੈ ਪਰਮਾਤਮਾ ਸਾਡੀ। ਸੁੱਤ ਅਪਰਾਧ ਕਰਤ ਹੈ ਜੇਤੇ। ਪਿਆਰਿਓ, ਜਿੰਨੇ ਮਰਜ਼ੀ ਭਗਤ ਜੀ ਕਹਿੰਦੇ ਕਬੀਰ ਸਾਹਿਬ ਜੀ, ਸੁੱਤ ਪੁੱਤਰ ਜਿਹੜਾ ਅਪਰਾਧ ਕਰਦੇ, ਸੁੱਤ
ਪੁੱਤਰ ਨੂੰ ਕਹਿੰਦੇ ਹਨ। ਅਪਰਾਧ ਅਨੇਕਾਂ ਹੀ ਭਾਵੇਂ ਔਗਣ ਕਰਕੇ, ਅਪਰਾਧ ਕਰਕੇ ਆ ਜੇ, ਜਨਨੀ ਮਾਂ ਹੈ ਜਿਹੜੀ, ਭਗਤ ਜੀ ਕਹਿੰਦੇ ਜਿਹੜੀ ਜਨਨੀ ਹੁੰਦੀ ਹੈ ਨਾ ਮਾਂ, ਉਹ ਅਪਰਾਧ ਨੂੰ ਫਿਰ ਵੀ ਛਪਾਉਂਦੀ ਹੈ ਪੁੱਤਰ ਦੇ ਕਿ ਮੇਰਾ ਪੁੱਤਰ ਤੇ ਬਹੁਤ ਵਧੀਆ ਹੈ, ਚੰਗਾ ਹੈ। ਉਹ ਔਗਣਾਂ ਨੂੰ ਛਪਾਉਂਦੀ ਹੈ ਕਿਉਂਕਿ ਉਹਦੇ ਅੰਦਰ ਵੱਡੀ ਮਮਤਾ ਹੁੰਦੀ ਹੈ ਮਾਂ ਦੇ ਬੱਚਿਆਂ ਦੇ ਪ੍ਰਤੀ। ਬੱਚੇ ਵੇਖ ਲਓ ਮਾਰਦੇ ਵੀ ਹਨ ਮਾਵਾਂ ਨੂੰ, ਤੇ ਮਾਵਾਂ ਫਿਰ ਵੀ ਕਹਿੰਦੀਆਂ ਨੇ ਕਿ ਸਾਡੇ ਬੱਚੇ ਬਹੁਤ ਵਧੀਆ ਨੇ, ਚੰਗੇ ਹਨ, ਕਦੀ ਔਗਣ ਨਹੀਂ ਉਹ ਚਿਤਾਰਦੀਆਂ। ਜਨਨੀ ਚੀਤ ਨਾ ਰਾਖਸ ਤੇਤੇ, ਜਿਹਨੀ ਜਨਨੀ ਹੁੰਦੀ ਹੈ, ਮਾਤਾ ਹੁੰਦੀ ਹੈ, ਮਾਂ ਹੁੰਦੀ ਹੈ, ਉਹ ਚਿੱਤ ਵਿੱਚ ਉਹ ਜਿਹੜਾ ਪੁੱਤਰ ਔਗਣ ਕਰਦਾ ਉਹਨੂੰ ਵਾਰ-ਵਾਰ ਚੇਤੇ ਨਹੀਂ ਕਰਦੀ, ਭੁਲਾ ਦਿੰਦੀ ਹੈ। ਫਿਰ ਵੀ ਕਹਿੰਦੀ ਹੈ ਮੇਰਾ ਬੱਚਾ ਹੈ, ਮੇਰਾ ਪੁੱਤਰ ਹੈ, ਧੀ ਹੈ, ਜੇ ਇਹਨੇ ਔਗਣ ਕੀਤਾ ਕੋਈ ਨਹੀਂ, ਫਿਰ ਤੇ ਸੁਧਰ ਜੇਗਾ ਹੌਲੀ ਹੌਲੀ ਸਹਿਜੇ। ਆਪਾਂ ਕਹਿੰਦੇ ਆ ਨਾ ਬੱਚਿਆਂ ਦੇ ਔਗਣਾਂ ਨੂੰ ਫਿਰ ਵੀ ਅਸੀਂ ਭੁੱਲ ਜਾਂਦੇ ਹਾਂ, ਮਾਫ ਕਰ ਦਿੰਦੇ ਹਾਂ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਉਹ ਪਰਮਾਤਮਾ ਪਰਮੇਸ਼ਰ ਸਾਡੀ ਮਾਂ ਹੈ, ਉਹ ਵੀ ਇੱਕ ਮਾਂ ਦੀ ਤਰ੍ਹਾਂ ਸਾਨੂੰ ਸਾਡੇ ਔਗਣਾਂ ਨੂੰ ਫਿਰ ਵੀ ਚਿਤਾਰ ਦਿੰਦਾ, ਭੁਲਾ ਦਿੰਦਾ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ।
ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾਉਂਦੇ ਹਨ, ਕਹਿੰਦੇ ਰਾਮਈਆ, ਹੇ ਠਾਕਰ ਜੀਓ, ਹਰੀ ਜੀਓ, ਮੈਂ ਤੇਰੇ ਗੁਣ ਗਾਨਾ ਹਾਂ। ਰਾਮਈਆ ਹਉ ਬਾਰਕ, ਮੈਂ ਤੇਰਾ ਬੱਚਾ ਹਾਂ, ਜਿਵੇਂ ਇੱਕ ਮਾਂ ਦਾ ਬੱਚਾ ਹੁੰਦਾ ਨਾ, ਮੈਂ ਇਸੇ ਤਰ੍ਹਾਂ ਤੁਹਾਡਾ ਬੱਚਾ ਹਾਂ। ਕਾਹੇ ਨਾ ਖੰਡਸ ਅਵਗੁਣ ਮੇਰਾ, ਕਹਿੰਦੇ ਮੇਰਾ ਔਗਣ ਤੁਸੀਂ ਕੱਟ ਦੇਵੋ, ਮੇਰੇ ਅੰਦਰ ਔਗਣ ਹੀ ਔਗਣ ਹਨ, ਗੁਨਾਹਾਂ ਦਾ ਭਰਿਆ ਹਾਂ। ਭਗਤ ਜੀ ਕਹਿੰਦੇ ਹਮ ਅਵਗੁਣ ਭਰੇ ਇਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਇੱਥੇ ਭਗਤ ਜੀ ਕਹਿ ਰਹੇ ਨੇ, ਕਹਿੰਦੇ ਕਾਹੇ ਨਾ ਖੰਡਸ ਅਵਗੁਣ ਮੇਰਾ, ਮੇਰਾ ਔਗਣ ਕਿਉਂ ਨਹੀਂ ਕੱਟਦੇ, ਕੱਟਣਾ ਕਰੋ।
ਰਹਾਉ ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰਾਖ ਸਮਾਇਆ।
ਜਿੰਨਾ ਮਰਜ਼ੀ ਭਗਤ ਜੀ ਕਹਿੰਦੇ ਬੱਚਾ ਕਰੋਪ ਕਰ ਲੇ, ਗਲਤ ਕੰਮ ਕਰ ਲੇ, ਤਾਂ ਵੀ ਚੀਤ ਨਾ ਰੱਖ ਸਮਾਇਆ। ਕਹਿੰਦੇ ਮਾਂ ਫਿਰ ਵੀ ਚਿੱਤ ਵਿੱਚ ਨਹੀਂ ਰੱਖਦੀ। ਦੇਖੋ ਸਵਾਲ ਕਰਦੇ ਹਨ ਆਪਣੇ ਪਰਮੇਸ਼ਰ ਅੱਗੇ, ਰਾਮਈਆ ਪਰਮਾਤਮਾ ਅੱਗੇ ਉਹ ਸਵਾਲ ਕਰਦੇ ਨੇ, ਕਹਿੰਦੇ ਮਾਂ ਜਿਵੇਂ ਆਪਣੇ ਬੱਚੇ ਦਾ ਵੱਡੇ ਤੋਂ ਵੱਡਾ ਗੁਨਾਹ ਮਾਫ ਕਰ ਦਿੰਦੀ ਹੈ, ਚਿਤਾਰ ਦਿੰਦੀ ਹੈ, ਭੁਲਾ ਦਿੰਦੀ ਹੈ। ਜੇ ਅਤ ਕਰੋਪ, ਅਤ ਦਾ ਕੋਈ ਪਾਪ ਕਰਕੇ ਵੀ ਆ ਜੇ ਨਾ, ਮਾੜਾ ਕਰਮ ਕਰੇ, ਕਰੇ ਕਰ ਧਾਇਆ, ਭਗਤ ਜੀ ਕਹਿੰਦੇ ਕਰਕੇ ਆ ਜਾਵੇ ਤਾਂ ਵੀ ਚੀਤ ਨਾ ਰੱਖ ਸਮਾਇਆ। ਮਾਂ ਫਿਰ ਵੀ ਚਿੱਤ ਵਿੱਚ
ਦੁਖੀ ਤਾਂ ਹੁੰਦੀ ਹੈ, ਪਰ ਮਾਂ ਫਿਰ ਵੀ ਉਹ ਚਿੱਤ ਵਿੱਚ ਨਹੀਂ ਰੱਖਦੀ। ਥੋੜ੍ਹੇ ਸਮੇਂ ਬਾਅਦ ਉਹਦੀ ਮਮਤਾ ਫਿਰ ਜਾਗ ਜਾਂਦੀ ਹੈ। ਫਿਰ ਕਹਿੰਦੀ ਹੈ, ਸਮਝਾਉਂਦੀ ਹੈ, ਭਾਈ ਇੱਕ ਦਿਨ ਤਾਂ ਸੁਧਰੇਗਾ। ਲੋਕਾਂ ਦੇ ਸਾਹਮਣੇ ਉਹ ਗੁਨਾਹ ਪ੍ਰਗਟ ਨਹੀਂ ਕਰਦੀ ਆਪਣੇ ਬੱਚੇ ਦਾ। ਇਹ ਭਗਤ ਜੀ ਕਹਿੰਦੇ ਇਸੇ ਤਰ੍ਹਾਂ ਅਸੀਂ ਤੁਹਾਡੇ ਬੱਚੇ ਹਾਂ, ਬਾਰਕ ਹਾਂ, ਸਾਡੇ ਔਗਣਾਂ ਨੂੰ, ਗੁਨਾਹਾਂ ਨੂੰ ਇੱਕ ਮਾਂ ਦੀ ਤਰ੍ਹਾਂ ਮਾਫ ਕਰ ਦਿਓ। ਚਿੰਤ ਭਵਨ ਮਨ ਭਰਿਓ ਹਮਾਰਾ, ਨਾਮ ਬਿਨਾ ਕੈਸੇ ਉਤਰਸ ਪਾਰਾ। ਕਹਿੰਦੇ ਮੇਰੇ ਮਨ ਦੇ ਵਿੱਚ ਚਿੰਤਾ ਹੈ, ਭਰਿਆ ਪਿਆ ਮੇਰਾ ਮਨ ਚਿੰਤਾ ਦੇ ਨਾਲ, ਨਾਮ ਤੋਂ ਬਿਨਾਂ ਭਗਤ ਜੀ ਕਹਿੰਦੇ ਕਿਸ ਤਰ੍ਹਾਂ ਪਾਰ ਉਤਰਾਂਗੇ, ਕਿਸ ਤਰ੍ਹਾਂ ਪਾਰ ਉਤਰ ਸਕਦੇ ਹਾਂ। ਨਾਮ ਬਿਨਾ ਕੈਸੇ ਉਤਰਸ ਪਾਰਾ, ਦੇ ਬਿਮਲ ਮਤ ਸਦਾ ਸਰੀਰਾ, ਸਹਿਜ ਸਹਿਜ ਗੁਣ ਰਵੇ ਕਬੀਰਾ। ਕਬੀਰ ਸਾਹਿਬ ਜੀ ਅਖੀਰਲੀ ਪੰਕਤੀ ਵਿੱਚ ਫਿਰ ਬੇਨਤੀ ਕਰਦੇ ਹਨ, ਦੇ ਬਿਮਲ ਮਤ ਸਦਾ ਸਰੀਰਾ। ਭਗਤ ਜੀ ਕਹਿੰਦੇ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ। ਸਤਿਗੁਰੂ ਜੀ ਭਗਤ ਜੀ ਫਰਮਾਨ ਕਰਦੇ ਨੇ, ਸਹਿਜ ਸਹਿਜ, ਕਹਿੰਦੇ ਸਹਿਜੇ ਸਹਿਜੇ ਤੁਸੀਂ ਕਿਰਪਾ ਕਰ ਦਿਓ, ਸਾਡੇ ਔਗਣਾਂ ਨੂੰ ਕੱਟ ਕੇ ਸਾਡੇ ਅੰਦਰ ਤੁਹਾਡੇ ਗੁਣ ਆ ਜਾਣ, ਗੁਣ ਬਖਸ਼ ਦੇਵੋ, ਤਾਂ ਕਿ ਤੁਹਾਡੇ ਵਿੱਚ ਅਸੀਂ ਮਿਲ ਸਕੀਏ, ਤੁਹਾਡੇ ਨਾਲ ਸਾਡਾ ਮੇਲ ਹੋ ਸਕੇ। ਇੱਕ ਮਾਂ ਦੀ ਉਦਾਹਰਨ ਲੈ ਕੇ ਮਮਤਾ ਦੀ ਭਗਤ ਜੀ ਉਹ ਪਰਮਾਤਮਾ ਨਾਲ ਮਾਂ ਦਾ ਰਿਸ਼ਤਾ ਬਣਾਉਂਦੇ ਹਨ। ਉੱਥੇ ਦੇਖੋ ਸਾਨੂੰ ਰਸਤਾ ਦੱਸਦੇ ਹਨ। ਕਹਿੰਦੇ ਇਸ ਤਰ੍ਹਾਂ ਨਿਮਰਤਾ ਦੇ ਨਾਲ ਜਦੋਂ ਦੇ ਚਰਨਾਂ ਵਿੱਚ ਵਾਰ-ਵਾਰ ਬੇਨਤੀ ਕਰਦਾ ਕੋਈ ਜਗਿਆਸੂ, ਉਹ ਔਗਣਾਂ ਨੂੰ ਭੁਲਾ ਕੇ ਗੁਰਮੁਖਾਂ ਨੂੰ, ਭਗਤਾਂ ਨੂੰ ਗਲ ਨਾਲ ਲਾ ਲੈਂਦਾ। ਉਹ ਸਹਿਜੇ ਸਹਿਜੇ ਮਨ ਦੇ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਜੀ ਭਾਈ ਸਾਨੂੰ ਇਹ ਸ਼ਬਦਾਂ ਦੇ ਵਿੱਚ ਬਚਨ ਕਰਦੇ ਹਨ, ਸਮਝਾਉਣਾ ਕਰਦੇ ਹਨ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਸੇਵਾ ਨਿਭਾਉਂਦੇ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।